ਪਿੰਡ ਕੋਟ ਭਾਈ ਦੇ ਜੀਵਨਜੋਤ ਸਿੰਘ ਨੇ ਸੋਸ਼ਲ ਮੀਡੀਆ ਤੇ ਹਥਿਆਰ ਹੱਥ 'ਚ ਫੜ ਕੇ ਵੀਡੀਓ ਪਾਈ ਅਤੇ ਗਿੱਦੜਬਾਹਾ ਦੀ ਪੁਲਿਸ ਨੇ ਕੀਤਾ ਗ੍ਰਿਫਤਾਰ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਗਿੱਦੜਬਾਹਾ ਦੇ ਡੀਐਸਪੀ ਅਵਤਾਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸੋਸ਼ਲ ਮੀਡੀਆ ਤੇ ਹਥਿਆਰ ਹੱਥ 'ਚ ਫੜ ਕੇ ਵੀਡੀਓ ਪਾਉਣ ਅਤੇ ਗਾਣਿਆਂ ਨੂੰ ਪ੍ਰਮੋਟ ਕਰਨ ਵਾਲੇ ਕਿਸੇ ਵੀ ਇਨਸਾਨ ਨੂੰ ਬਖਸ਼ਿਆ ਨਹੀਂ ਜਾਊਗਾ। K S K News Channel ਤੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਆਦਮੀ, ਪ੍ਰਾਈਵੇਟ ਆਦਮੀ ਆਪਦਾ ਵੈਪਨ ਲੈ ਕੇ ਉਹਦੀ ਫੋਟੋ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰ ਸਕਦਾ। ਇਸ ਦੇ ਨਾਲ ਅਸਲਾ ਜਿਹੜਾ ਪ੍ਰਮੋਟ ਹੁੰਦਾ ਹੈ ਤੇ ਆਮ ਲੋਕਾਂ ਦੇ ਮਨ 'ਚ ਵੀ ਡਰ ਪੈਂਦਾ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਅਸੀਂ ਸਾਡੇ ਐਸਆਈ ਗੁਰਮੀਤ ਸਿੰਘ ਥਾਣੇ ਬੈਠੇ ਸੀ ਤੇ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵਾਇਰਲ ਹੋ ਰਹੀ ਸੀ। ਇੱਕ ਨੌਜਵਾਨ ਲੜਕਾ ਆਪਦੇ ਹੱਥ ਵਿੱਚ ਇੱਕ ਬਾਰਾਂ ਬੋਰ ਰਾਈਫਲ ਤੇ ਰਿਵਾਲਵਰ ਫੜ ਕੇ ਹਵਾ 'ਚ ਲਹਿਰਾ ਰਿਹਾ ਸੀਗਾ। ਉਸ ਤੋਂ ਬਾਅਦ ਉਹਨੇ ਇੱਕ ਗੱਡੀ ਹੈ P B zero three A T ਬਾਰਾਂ ਛੱਤੀ ਸਕੋਡਾ ਬਲੈਕ ਕਲਰ ਦੀ, ਉਹਦੇ ਤੇ ਲੇਜ਼ਰ ਲਾਈਟਾਂ ਵੀ ਲਾਈਆਂ ਸੀਗੀਆਂ। ਉਸ ਗੱਡੀ ਵਿੱਚ ਉਹਨੇ ਭੜਕਾਊ ਗਾਣਾ ਲਾ ਕੇ ਇੱਕ ਪੁਲਿਸ ਨਾਕੇ ਦੀ ਨਾਲ ਵੀਡੀਓ ਪਾਈ ਸੀ ਤੇ ਜਿਹੜੀ ਕਾਨੂੰਨ ਦੀ ਉਲੰਘਣਾ ਕੀਤੀ ਸੀ। ਇਹਦੇ ਵਿੱਚ ਅਸੀਂ ਜਿਹੜਾ ਜੋ ਲੜਕਾ ਵੈਰੀਫਾਈ ਕੀਤਾ, ਇਹਦਾ ਨਾਂ ਸੀ ਜੀਵਨਜੋਤ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਕੋਟ ਭਾਈ। ਇਹ ਵੀ ਪਤਾ ਲੱਗਾ ਵੀ ਇਹਦੇ ਕੋਲ ਆਪਦਾ ਕੋਈ ਵੈਪਨ ਨਹੀਂ ਹੈ, ਵੀ ਜਿਹੜੇ ਵੈਪਨ ਹੈ ਵੀ ਕਿਸੇ ਬੰਦੇ ਦੇ ਨੇ ਵੀਡੀਓ 'ਚ ਸ਼ੋਅ ਕੀਤੇ ਆ, ਜਿਹਦੇ ਸੰਬੰਧ 'ਚ ਅਸੀਂ ਐਫ I R number ਇੱਕ ਸੌ ਛਿਆਸੀ ਮਿਤੀ ਤੀਹ ਗਿਆਰਾਂ ਚੌਵੀ ਅੰਡਰ ਸੈਕਸ਼ਨ ਪੱਚੀ ਸਤਾਈ ਤਿੰਨ ਉਨਾਹਠ ਆਰਮਜ਼ ਐਕਟ ਪੀ ਐਸ ਕੋਟ ਭਾਈ ਦਾ ਰਜਿਸਟਰ ਕਰਕੇ ਦੋਸ਼ੀ ਜੀਵਨਜੋਤ ਸਿੰਘ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ। ਜਿਹੜੀ ਗੱਡੀ ਹੈ P B zero three A T ਬਾਰਾਂ ਛੱਤੀ, ਇਹ ਵੀ ਅਸੀਂ ਰਿਕਵਰ ਕਰ ਲਈ ਹੈ। ਜਿਹੜਾ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਪਤਾ ਲੱਗਾ ਵੀ ਜਿਹੜਾ ਵੈਪਨ ਹੈ ਗੁਰਨੈਲ ਸਿੰਘ ਸਨ ਸੰਪੂਰਨ ਸਿੰਘ ਵਾਸੀ ਕੋਟ ਭਾਈ ਦੇ ਨੇ। ਇਹ ਗੁਰਨੈਲ ਸਿੰਘ ਦੇ ਖਿਲਾਫ ਵੀ ਅਸੀਂ ਬਣਦੀਆਂ ਧਾਰਾਵਾਂ ਇੱਥੇ ਤਹਿਤ ਕਾਨੂੰਨੀ ਕਾਰਵਾਈ ਕਰਾਂਗੇ। ਤੇ ਮੇਰੀ ਆਮ ਲੋਕਾਂ ਨੂੰ, ਪਬਲਿਕ ਨੂੰ ਅਪੀਲ ਹੱਥ ਜੋੜ ਕੇ ਵੀ ਇਸੇ ਤਰ੍ਹਾਂ ਦਾ ਕੋਈ ਵੀ ਕੰਮ ਨਾ ਕਰੋ ਜੋ ਸਾਨੂੰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਪਵੇ, ਤੇ ਨਾ ਹੀ ਕੋਈ ਵੈਪਨ ਦੀ ਫੋਟੋ, ਵੈਪਨ ਹੱਥ 'ਚ ਫੜ ਕੇ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਜਾਵੇ।